ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਕਮਲ ਡੇਅਰੀ ਫਾਰਮ, ਪਿੰਡ ਭਗਵਾਨਪੁਰ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਚੌਵੇਂ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਬਾਈ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਤੇ ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਪਾਣੀ ਪੂਣੀ ਦਾ ਹੁਣ ਕਿੱਧਰ ਕਿਵੇਂ ਜੇ?
ਹਾਂਜੀ ਹਾਂਜੀ। ਪਾਣੀ ਤਾਂ ਆਪਣੇ ਵਿੱਚ ਆ ਹੀ ਰਹਿੰਦਾ ਜੀ।
ਠੀਕ ਹੈ, ਠੀਕ ਹੈ। ਮਹਾਰਾਜ ਚਲੋ ਚੜ੍ਹਦੀਆਂ ਕਲਾ 'ਚ ਰੱਖੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਕਿਵੇਂ ਸੇਵਾ ਸੂਵਾ ਦਾ ਫਿਰ?
ਸੇਵਾ ਵੀ ਜੀ ਚੱਲੀ ਜਾਂਦੇ ਰੋਜ਼, ਪਿੰਡ ਤੋਂ ਜਾਂ ਆਪਣੇ ਵਾਕਬ ਲੈ ਜਾਂਦੇ ਆ ਬੰਦੇ ਜਾਂ ਪਿੰਡ ਤੋਂ ਵੀ ਲੈ ਜਾਂਦੇ ਲੰਗਰ, ਤੇ ਚੱਲੀ ਜਾਂਦਾ ਕੰਮ ਇਦਾਂ ਹੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਟਰਾਲੇ ਅੱਜ ਕਿੱਧਰ ਨੂੰ ਘੱਲਣੇ?
ਇਹ ਤੁਹਾਡੇ ਵੱਲ ਨੂੰ ਚੱਲੇ ਜੇ, ਅੱਗੇ ਸਵੇਰੇ ਗੱਡੀ ਗਈ ਆ।
ਚੱਲ ਗਿਆ ਅੱਗੇ। ਠੀਕ ਹੈ, ਠੀਕ ਹੈ। ਲਓ ਜੀ, ਬਾਈ ਹੁਣੀ ਉਦੋਂ ਦੀ ਸੇਵਾ ਦਇਆ ਕਰਨ, ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ।
ਹਾਂਜੀ ਹਾਂਜੀ,
ਤੇ ਚਲੋ ਕਰਨੀ ਵੀ ਚਾਹੀਦੀ ਹੈ। ਬਾਕੀ ਜਿਹੜੇ ਵੀਰ ਭਰਾ ਉੱਚੇ ਏਰੀਏ ਦੇ ਵਿੱਚ ਆ ਤੇ ਉਹਨਾਂ ਅੱਗੇ ਬੇਨਤੀ ਹੈ ਕਿ ਜ਼ਰੂਰ ਪਹੁੰਚਣ ਕੋਈ ਨਾ ਕੋਈ ਉੱਧਰ ਤੂੜੀ ਜਾਂ ਚਾਰ ਲੈ ਕੇ, ਹਨਾ।
ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ, ਤੂੜੀ ਦਾ ਚਾਰ ਦਾ ਜ਼ਿਆਦਾ, ਖਾਣ ਪੀਣ ਨੂੰ ਤੇ ਚਲੋ ਮਾਲਕ ਦੀ ਕਿਰਪਾ ਨਾਲ ਹਨਾ ਸਭ ਕੁਝ।
ਖਾਣ ਪੀਣ ਨੂੰ ਬਹੁਤ ਹੀ ਜ਼ਿਆਦਾ ਉੱਥੇ ਬੜੀ ਕਿਰਪਾ ਵਾਹਿਗੁਰੂ ਦੀ।
ਪਹਿਲਾਂ ਬੜਾ ਜੋੜ ਰੱਖਿਆ ਵਾ ਤੇ ਹੁਣ ਤੂੜੀ ਦਾ ਤੇ ਚਾਰ ਦਾ ਸਾਰੇ ਚੋਕਰ ਚਾਕਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9888106784 ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਆ ਜੀ। ਤਾਂ ਇੱਧਰੋਂ ਕਰੀਏ ਸ਼ੁਰੂਆਤ ਜੀ ਕਿ ਇੱਧਰੋਂ ਕਰੀਏ?
ਹਾਂਜੀ ਹਾਂਜੀ, ਜਿੱਧਰੋਂ ਮਰਜ਼ੀ ਕਰ ਲਓ ਵੀਰ ਜੀ।
ਠੀਕ ਆ ਜੀ, ਆਹ ਪਹਿਲੇ ਨੰਬਰ ਤੇ ਇੱਧਰ ਹੀ ਆ ਜਾਓ ਫਿਰ। ਬਾਈ ਦੱਸਿਓ ਕਿਵੇਂ ਆ ਗਈ ਮੈਂ?
ਪਹਿਲਾਂ ਇਹ ਮੈਂ ਤੀਜੇ ਸੂਏ ਵੀਰ ਜੀ ਪਿਓਰ ਸੂਈ ਆ।
ਅੱਛਾ ਜੀ।
ਹਾਂਜੀ ਹਾਂਜੀ, ਤੇ 15 ਕਿਲੋ ਵਾਲੀ ਮੱਝ ਆ, ਦਿਨ ਇਹਨੂੰ 12 13 ਸੂਈ ਨੂੰ ਹੋ ਗਏ ਜੇ।
ਅੱਛਾ ਜੀ। ਠੀਕ ਆ।
ਕਣੀ ਕਰਕੇ ਕਿਸੇ ਕੋ ਵੰਡ ਨਹੀਂ ਫੁੱਲ ਪਿਆ, ਤੇ ਹੁਣ ਇਹ ਥੱਲੇ 11 ਤੋਂ 12 ਕਿਲੋ ਦੁੱਧ ਪੱਕਾ ਹੈਗਾ, 12 ਕਿਲੋ।
ਠੀਕ ਆ, ਠੀਕ ਆ। ਜਵਾਕ ਬਾਈ ਜੀ ਇਹਦਾ?
ਜਵਾਕ ਇੱਥੇ ਕੱਟੀ ਹੋਣੀ ਆ, ਕੋਈ ਨੀ ਦਿਖਾ ਦਿੰਨੇ ਬਾਅਦ ਚ, ਉਹ ਅੰਦਰ ਬੰਨੀਆਂ ਵਾ।
ਠੀਕ ਆ। ਲਓ ਜੀ, ਜਵਾਕ ਜਿਹੜੇ ਐਂਡ ਤੇ ਸਾਰੇ ਦਿਖਾ ਦਾਂਗੇ ਆਪਾਂ, ਤੇ ਖੋਲ ਕੇ ਬਾਕੀ ਦਿਖਾਈਏ। ਜੈਡ ਬਲੈਕ ਦਾ ਐਨ ਕੱਦ ਕਾਠ ਜਿਹੜਾ ਬਹੁਤ ਤਗੜੇ ਕੱਦ ਕਾਠ ਵਾਲੀ ਆ।
ਪਰ ਮੈਂ ਕਾਹਦੀ ਆ ਵੀ ਵੇਖਣ ਹੀ ਵੇਖੋ ਜੀ, ਬੰਦੇ ਵੇਖਣ ਬਹੁਤ ਟਰੱਕ ਹੀ ਆ ਮੈਂ ਵੇਖੋ।
ਕਰੋ ਜੀ ਚੈੱਕ, ਸੂਆ ਤੀਸਰਾ ਸੂਈ ਆ, ਐ ਰਸ਼ੀਅਨ ਟੈਂਕੀ ਆ ਤੇ ਬਾਕੀ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ। 11 ਤੋਂ 12 ਲੀਟਰ ਇਸ ਟਾਈਮ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਰੈਡੀ ਆ ਤੇ ਥਣਾਂ ਦਾ ਸਾਈਜ਼ ਆ ਵੀ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ। ਲੈ ਆਓ ਬਾਈ ਜੀ, ਲੈ ਆਓ ਪਾਪਾ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਪਿਓਰ ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ ਤੇ ਪਿੱਛੇ ਵੀ ਇਹਦੇ ਫੀਮੇਲ ਕਾਫ। ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ, ਚਲੋ ਦੁੱਧ ਚੰਗਾ ਕੱਢੀ ਜਾਊਗੀ। 14 ਤੋਂ 15 ਲੀਟਰ ਦਾ ਇਹਦਾ ਮਿਲਕ ਰਿਕਾਰਡ ਆ।
ਫੜੀ ਪੂਛ ਮੜੀ ਜੀ ਕਮਲ।
ਫੜਿਓ ਬਾਈ ਜੀ।
ਆ ਵੇਖੋ, ਹੈ ਜੀ ਮੋਹਰਾ ਪਿਓਰ, ਪਿਓਰ ਮੋਹਰਾ।
ਲਓ ਬਾਈ ਜੀ, ਇਹ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ, ਥਣ ਥੁਣ ਵੀ ਜਿਹੜਾ ਐਨ ਕੱਲਾ ਕੱਲਾ ਤੇ।
ਕੁਆਲਿਟੀ ਆ ਮੱਝ ਦੀ ਤੇ ਦੱਸਦੀ ਆ ਮੱਝ ਵੀ ਹੈਗੀ ਆ, ਇੱਥੇ ਆਣ ਕੇ ਕੋਈ ਵੇਖੂਗਾ ਨਾ ਕਹੂਗਾ ਵੀ ਵਾਕਈ ਕੀ ਚੀਜ਼ ਆ।
ਠੀਕ ਠੀਕ ਹੈ, ਠੀਕ ਹੈ। ਲਓ ਜੀ, ਵੀਡੀਓ ਤੋਂ ਵੀ ਡਬਲ ਚੀਜ਼ ਦਿਖੂਗੀ ਆ ਤੇ ਉਨੀ ਅੱਗੇ ਤੋਂ ਉਨੀ ਪਿੱਛੇ।
ਹਾਂਜੀ,
ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਕਰਨ ਨੂੰ ਭਾਵੇਂ ਹੋਰ ਕਿਸੇ ਹੁੰਦੀ 180 70 ਡੇਢ ਜਿੰਨਾ ਮਰਜ਼ੀ ਹੈ, ਡੇਢ ਦੀ ਆ ਮੱਝ 100%।
ਹਾਂਜੀ
ਜੇ ਤੇਜੀ ਦੂਜੀ ਜੇ ਆਈਆਂ ਡੇਢ ਤੋਂ ਵੀ 155 55 ਦੀਆਂ ਮੱਝਾਂ ਵੇਚੀਆਂ, ਬੰਦੇ ਜਿੱਡੀ ਤੇ ਮੱਝ ਆ, ਇੰਨਾ ਲੇਵਾ ਲਈ ਫਿਰਦੀ, ਦੁੱਧ ਪੂਰਾ ਜਾਂ ਕੋਈ ਰੀਹ ਨਾਲ ਸੇਵਾ ਕਰੂ, 15 ਕਿਲੋ ਦੁੱਧ ਗਰੰਟੀ ਨਾਲ ਦਊਗੀ ਮੱਝ।
ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ।
ਕੱਟੀ ਵੀ ਬੜੀ ਚੰਗੀ ਮਗਰ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਹੁਣ ਬਾਈ ਇਹਦਾ ਅੱਜ ਦਾ ਮੁੱਲ?
ਮੁੱਲ 35 ਦੇ ਦਈਏ, 1.35 ਦੀ।
ਇੱਕ
ਹਾਂਜੀ, 1.35 ਦੀ।
ਠੀਕ ਹੈ, 1.35 ਕੋ ਭੁਲੇਖਾ ਨਾ ਪੈ ਕਿਸੇ ਨੂੰ ਵੀ ਨਿਰੇ 35 ਦੀ।
ਆਹੋ, ਕੱਲਾ 35 ਨਾ ਸਮਝ ਲੈ ਕੋਈ, ਇਹ ਵੀ ਗੱਲ ਸਹੀ ਹੈ।
ਹਾਂਜੀ ਹਾਂਜੀ, ਨਹੀਂ ਕਰੀਏ ਜਾਇਜ਼ ਜਿਹਾ ਫਿਰ।
ਭੁਲੇਖਾ ਨਹੀਂ ਚਲੋ ਪੈਂਦਾ, ਬੜੇ ਸਿਆਣੇ ਆ
ਹਾਂਜੀ ਹਾਂਜੀ,
ਹੂੰ ਹੂੰ
ਆਪਾਂ। ਤੇ 1.25 ਦੀ ਹਾਂ ਨਾ ਦੇਣੀ ਬਸ।
1.25 ਦੀ।
ਹਾਂਜੀ, ਕਰਾ ਲਓ ਤੁਸੀਂ ਥੋੜਾ ਬਹੁਤਾ।
ਮਾਨ ਤਾਨ ਕੋਈ ਕਰ ਦੋ ਜਾਇਜ਼ ਜਿਹਾ ਆਪ ਜਿੱਥੇ ਛੱਡਣੀ ਆ।
ਚਲ 23 ਦੀ ਦੇ ਦਾਂਗੇ।
ਠੀਕ ਆ, ਲਓ ਜੀ, 1,23,000 ਦੀ ਤੇ ਰਸ਼ੀਅਨ ਟੈਂਕੀ ਆ। ਬਾਕੀ ਘਰ ਦਾ ਵੀ ਸ਼ਿੰਗਾਰ ਤੇ ਖੁਰਲੀ ਦਾ ਵੀ ਸ਼ਿੰਗਾਰ।
ਬਾਕੀ ਮਗਰ ਕੋਈ ਮੈਂ ਤੇ ਖਲੋਊਗਾ ਨਾ, ਪਤਾ ਲੱਗਦਾ ਵੀ ਮਤਲਬ ਮੈਂ ਹੈਗੀ ਆ।
ਤੇ ਪਿੱਛੇ ਵੀ ਫੀਮੇਲ ਕਾਫ ਹੈ ਜੀ, ਕਰੋ ਚੈੱਕ ਤੁਸੀਂ। ਬਾਕੀ ਕੱਦ ਕਾਠ ਬਹੁਤ ਤਗੜਾ।
ਬਿਲਕੁਲ।
ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਦੂਜੇ ਨੰਬਰ ਤੇ ਵੀ ਜੀ ਇਹ ਤੋਕੜ ਦੀ ਝੋਟੀ, ਇਹ 4 ਕੁ ਮਹੀਨਿਆਂ ਪੰਜਾਂ ਦੀ ਲਾ ਲਓ ਤੁਸੀਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਕੱਟੀ ਮਗਰ ਜੇ, ਤੇ ਜੇ ਤਾਂ ਕੱਟੀ ਕਿਸੇ ਨੇ ਖੜਨੀ ਆ, ਉਹ ਪਹਿਲਾਂ ਗੱਲ ਕਰ ਲੈਨੇ ਆ।
ਹਾਂਜੀ,
ਮਿਲਦੀ ਕੱਟੀ ਦੇ ਸ਼ਾਮਾਂ ਨੂੰ ਦੁੱਧ 4 ਤੋਂ 5 ਕਿਲੋ ਜੇ, ਇੱਕੋ ਟਾਈਮ ਸ਼ਾਮਾਂ ਨੂੰ ਉਹ ਚੋਂਦੇ ਸੀ।
ਇੱਕੋ ਟਾਈਮ ਮਿਲਦੀ। ਠੀਕ ਆ ਜੀ, ਗਾਂ ਬਣੀ ਬੁਣੀ।
4 ਕਿਲੋ ਦੁੱਧ ਮਿਣ ਕੇ ਲੈ ਜਾ ਜਿਹੜਾ ਹੈਗਾ, ਕਹਿਣ ਭਾਵੇਂ 5 5 ਕਹਦਾ, ਕਿਲੋ ਘੱਟ ਨਿਕਲੇ, ਕਿਸੇ ਨੇ ਮੈਨੂੰ ਕੋਈ ਕਹਿਣਾ ਨਹੀਂ ਕਿਲੋ ਬੱਲੇ।
ਠੀਕ ਆ, ਹਾਂਜੀ ਹਾਂਜੀ,
ਤੇ ਬਾਕੀ ਕੱਟੀ ਜੇ ਰੱਖੂਗਾ ਕੋਈ ਤੇ 7 ਤੋਂ 8 ਹਜ਼ਾਰ ਦੀ ਕੱਟੀ ਰੱਖ ਲਾਂਗੇ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਖੋਲਿਓ ਅੰਕਲ ਜੀ, ਇਹ ਵੀ ਖੋਲ ਕੇ ਫਿਰ ਦਿਖਾਈਏ।
ਕੱਟੀ ਦਿਖਾ ਦਿੰਦੇ ਥੋੜਾ, ਹਾਂ ਖੋਲ ਦੋ।
ਇਹ ਬਣੀ ਆ ਗਾਂ ਕਿ ਜਾਂ ਨਹੀਂ ਹਜੇ?
ਯਾਰ ਬਣੀ ਹੈਗੀ ਆ, ਕਹਿੰਦੇ ਆ ਉਦਾਂ ਮਹੀਨੇ ਟੱਪ ਗਈ ਆ, ਪਰ ਮੈਂ ਐਵੇਂ ਤੁਹਾਨੂੰ ਕਹਾਂ, ਮੈਂ ਖਾਲੀ ਕਰਕੇ ਦੇਣੀ ਆ।
ਠੀਕ ਆ, ਠੀਕ ਆ। ਲਓ ਜੀ, ਬਣੀ ਹੈ ਜ਼ਰੂਰ ਆ, ਬਾਕੀ ਗਰੰਟੀ ਬਾਈ ਦੀ ਕੋਈ ਨਹੀਂ ਜੇ।
ਬਣੀ ਹੈਗੀ ਆ, ਜ਼ਰੂਰ ਬਣੀ ਆ, ਟੀਕਾ ਲੱਗਾ ਮੱਝ ਨੂੰ, ਸਫਾਈ ਬੜੀ ਥੱਲੇ।
ਠੀਕ ਆ ਜੀ, ਤੇ ਸੂਈ ਨੂੰ ਕੋਈ 4 ਤੋਂ 5 ਮਹੀਨੇ ਹੋ ਗਏ, ਰੱਖਾਂ ਆ ਗਿਆ ਇਹ ਚੱਡਾ। ਇਹ ਬਾਈ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਆਹ ਕੱਟੀ ਜੀ।
ਠੀਕ ਹੈ,
ਸੱਜਣ ਨੇ ਵੀ ਜੀ ਦਿੱਤਾ 10 11 ਕਿਲੋ ਦੁੱਧ।
ਠੀਕ ਆ, ਲਓ ਜੀ, ਆਹ ਵਾਲੀ ਫੀਮੇਲ ਕਾਫ ਇਹਦੇ ਪਿੱਛੇ ਭਲੀ ਪਲਾਈ ਆ ਤੇ 10 ਤੋਂ 11 ਲੀਟਰ ਜਿਹੜਾ ਦੁੱਧ ਇਹਨੇ ਸੱਜਰ ਨੇ ਭਰਿਆ ਵਾ, ਤੇ ਇਸ ਟਾਈਮ ਜਿਹੜਾ 4 ਲੀਟਰ ਇੱਕੋ ਟਾਈਮ ਮਿਲਦੀ ਕਰਮ ਵਾਲੀ ਤੇ ਨੀਲੀ ਦਾ ਪੱਖ ਰੱਖਦੀ ਆ।
ਲੈ ਆਓ ਵੀਰ ਜੀ।
ਬਾਕੀ ਬਿਲਕੁਲ ਨਵੀਂ ਆ ਝੋਟੀ ਆ, ਜੇ ਕੋਈ ਸਾਂਭ ਲੂਗਾ ਚੱਲੂਗਾ ਸੂਵੇ ਦੇ ਸਕਦੀ ਆ। ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਤੇ ਹੈ ਵੀ ਸਿੰਗਲ ਹੱਡੀ। ਕਰੋ ਜੀ ਚੈੱਕ ਪਿੱਠ ਪੂੜਾ ਤੇ ਕੱਦ ਵਜਨ ਦੀ ਵੀ ਚੰਗੀ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਇਹਦਾ ਨਿੱਕਾ ਜਿਹਾ ਹੀ ਆ।
ਹਾਂਜੀ,
ਜੇ ਕਿਸੇ ਨੇ ਇਦਾਂ ਖੜਨੀ ਆ ਵੀ ਚੋਲੂਗਾ ਜੇ ਕੋਈ ਕੱਟੀਆਂ ਬਗੈਰ, ਤੇ ਫੇਰ ਦੇ ਦਿਓ ਮੈਨੂੰ 43,000 ਰੁਪਈਆ, ਛੋਟ ਕਰ ਦਾਂਗੇ ਵਿੱਚੋਂ।
ਅੱਛਾ ਜੀ, ਹਾਂਜੀ, ਅੱਛਾ ਜੀ,
ਤੇ ਜੇ ਕਿਸੇ ਨੇ ਕੱਟੀ ਦੇ ਨਾਲ ਲੈਣੀ ਫਿਰ 50,000 ਦੀ।
ਠੀਕ ਆ, ਠੀਕ ਆ। ਲਓ ਜੀ, ਉਸ ਤਰ੍ਹਾਂ 43 ਤੇ ਜੇ ਕੱਟੀ ਨਾਲ ਖੜਨੀ ਫਿਰ 50।
ਹਾਂਜੀ ਹਾਂਜੀ। ਫੰਡਰਾਂ ਦਾ ਮੁੱਲ ਆ, ਦੁੱਧ ਦਾ ਮੁੱਲ ਨਹੀਂ ਮੰਗਿਆ। ਹਾਂਜੀ, ਫਿਰ 50,000।
ਠੀਕ ਆ, ਕਰ ਦਿਓ ਮਾਨ 50 ਚੋਂ।
ਚੱਲ 1000 2000 ਕਰਦਾ, 48,000 ਦੀ ਹਾਂ ਨਾ ਜੋੜੇ ਨਾਲ, ਤੇ
ਲਓ ਜੀ, ਕੱਟੀ
ਕੱਟੀ ਦੇ ਨਾਲ
ਬਸ ਛੋਟ ਹੋਣੀ ਜੇ ਵਿੱਚੋਂ।
ਸਮੇਤ ਹੀ 48,000 ਦੀ, ਬਿਲਕੁਲ ਜਿਹੜੀ ਫ੍ਰੀ ਵਾਲਾ ਹਿਸਾਬ ਹੀ ਆ ਤੇ ਪਲੇ ਪਲਾਏ ਦੋਵੇਂ ਪਸ਼ੂ ਮਿਲ ਜਾਣੇ।
ਫਰੀ ਵਾਲਾ ਹਿਸਾਬ ਹੀ ਮਿਲਦੀ ਉਦਾਂ। ਕੱਟੀ ਛੱਡੋ ਸ਼ਾਮਾਂ ਨੂੰ ਸੱਜਣਾ ਵਾਂਗੂ ਚੋ, ਇਹ ਨੀ ਵੀ ਕੋਈ ਛੜੀਆਂ ਮਾਰੂ, ਮਜ਼ੇ ਵਾਲਾ ਹੀ ਕੰਮ ਆ।
ਅੱਛਾ ਜੀ, ਠੀਕ ਆ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ?
ਹਾਂਜੀ। ਤੀਜੇ ਨੰਬਰ ਤੇ ਵੀ ਝੋਟੀ ਬੜੀ ਚੰਗੀ ਸੂਈ ਆ, ਪਹਿਲਾਂ ਝੋਟੀ ਪਲੂਣ ਤੇ ਬਹੁਤ ਥਣ ਚੱਡਾ ਚੰਗਾ, ਚਵਾਈ ਇੰਨੀ ਸਾਫ ਹੈ, ਕੱਟਾ ਮਗਰ ਮੋੜਾ ਦਾ ਬਹੁਤ ਚੰਗਾ, ਤੇ 7-8 ਦਿਨਾਂ ਦੀ ਸੂਈ ਜੇ।
ਅੱਛਾ ਜੀ, ਠੀਕ ਆ, ਅੱਛਾ ਜੀ। ਕਿ ਇਸ ਟਾਈਮ ਦੁੱਧ ਇਹਦੇ ਕੋਲ?
ਹਾਂਜੀ, ਥਣ ਥੁਣ ਬੜਾ ਚੰਗਾ ਖੁੱਲ੍ਹਾ। ਦੁੱਧ ਦੇ ਕਿਲੋ 7 ਕਿਲੋ ਬੋਲਾ ਹੋਣਾ ਵਾ, ਮਤਲਬ ਬੋਲਾ ਲਾ ਲਓ, ਦੁੱਧ ਲਾ ਲਓ, 6-7 ਦਿਨ ਤੇ ਹੋਈ ਗਏ, ਬੋਲਾ ਤੇ ਨਹੀਂ ਪਾਉਂਦਾ ਹੋਣਾ।
ਅੱਛਾ ਜੀ,
ਤੇ ਹਾਂਜੀ, ਤੇ ਉਦਾਂ ਮੈਲੇ ਦੇ ਚੱਲੂਗੀ, ਖਾਣ ਨੂੰ ਬੜੀ ਤਗੜੀ ਆ, ਜੇ ਕੋਈ ਚੰਗੀ ਸੇਵਾ ਕਰੂ ਦੁੱਧ 9-10 ਕਿਲੋ ਆਰਾਮ ਨਾਲ ਪਹਿਲੇ ਸੂਏ ਭਰ ਦੂਗੀ।
ਠੀਕ ਆ ਜੀ। ਲਓ ਜੀ, ਬੌਲਿਆਂ ਤੇ ਬਾਹਰ ਬੰਨਦੀ ਆ।
ਤੇ ਔਲ ਦਾ ਇਹਨੂੰ ਪਤਾ ਹੀ ਨਹੀਂ ਪਹਿਲੇ ਡੰਗ ਤੋਂ ਹੀ ਕਿ ਔਲ ਕੀ ਹੁੰਦੀ ਆ।
ਠੀਕ ਆ, ਠੀਕ ਆ। ਲਓ ਜੀ। ਅੱਛਾ ਜੀ, ਠੀਕ ਆ। ਲਓ ਜੀ, ਪਹਿਲਾ ਸੂਆ ਤੇ ਇਹਦਾ ਵੀ ਅੱਖਾਂ ਵਾਲਾ ਚੱਡਾ ਆ ਗਿਆ ਤੇ ਕੱਦ ਕੁੱਦ ਇਹਦਾ ਵੀ ਚੰਗਾ ਵਾ। ਤੇ ਬਾਕੀ ਇਸ ਟਾਈਮ ਜਿਹੜਾ 7 ਲੀਟਰ ਦਾ ਦੁੱਧ ਬਿਲਕੁਲ ਹੀ ਤਿਆਰ ਹੈ। ਬਾਕੀ ਕੋਈ ਚੰਗੀ ਸੇਵਾ ਕਰ ਲੂ ਤੇ ਚਲੋ ਦੁੱਧ 10 ਲੀਟਰ ਕੱਢੀ ਜਾਊਗੀ। ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਤੇ ਸੂਈ ਨੂੰ ਵੀ ਅਜੇ 6 ਤੋਂ 7 ਦਿਨ ਹੋਏ ਅਜੇ। ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਇਹਦਾ ਵੀ ਸਫਾਈਆਂ ਦੇ ਵਿੱਚ ਆ ਗਿਆ ਵਾ। ਇਹਨੂੰ ਵੀ ਕੱਲਾ ਕੱਲਾ ਥਣ ਲੱਗਾ ਪਿਆ। ਇਹਦਾ ਬਾਈ ਮੁੱਲ ਫਿਰ?
ਮੁੱਲ ਵੀ ਜੀ ਇਹ ਕਰੀਏ ਭਾਵੇਂ ਜਿੰਨੇ ਮਰਜ਼ੀ 90, 85, 80,000 ਦੀ ਮੱਝ ਦੇ ਦਾਂਗੇ।
80 ਦੀ ਨਹੀਂ ਕਰੀਏ ਅੰਦਰ 80 ਤੋਂ
ਹਾਂਜੀ, 80 ਹਜ਼ਾਰ ਛੱਡ ਦਈਏ, ਦੋ 78,000 ਦੀ, ਚੱਲ 77,000 ਦੀ ਹਾਂ ਨਾ ਦੇ ਦਾਂਗੇ ਝੋਟੀ।
ਹਜ਼ਾਰ ਹੋਰ ਛੱਡ ਦਈਏ। ਹਾਂਜੀ, ਠੀਕ ਆ। ਲਓ ਜੀ, ਬਿਲਕੁਲ ਤਾਜ਼ੀ ਸੂਈ ਤੇ 77,000 ਦੀ।
ਬੜੀ ਚੰਗੀ ਝੋਟੀ ਪਹਿਲਣ ਆ, ਸੀਲ ਬੜੀ ਆ।
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ।
ਤੇ ਕੱਟਾ ਮਗਰ ਮੋਹਰਾ ਦਾ M29 ਦਾ ਬਹੁਤ ਹੀ ਚੰਗਾ ਸਾਂਭਣ ਵਾਲਾ।
ਠੀਕ ਆ, ਬੈਠਾ।
ਨਹੀਂ, ਇਹ ਨਹੀਂ ਕੱਟਾ ਅੰਦਰ ਹੋਣਾ, ਉਹ ਸਾਰੇ ਬੱਚੇ ਐਂਡ ਤੇ ਵਿਖਾ ਦਿੰਨੇ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਈ ਚੌਥੇ ਨੰਬਰ ਤੇ ਫਿਰ ਕਿਵੇਂ ਆ ਗਈ?
ਹਾਂਜੀ ਹਾਂਜੀ। ਚੌਥੇ ਨੰਬਰ ਤੇ ਮੈਂਹ ਤੀਜੇ ਸੂਏ ਸੂਈ ਆ।
ਅੱਛਾ ਜੀ।
ਸਿੰਗ ਤੇ ਥੋੜਾ ਚਲੋ ਪਤਲਾ ਖੁੱਲਾ ਵਾ ਥੋੜਾ ਜਿਹਾ, ਪਰ ਇੰਨਾ ਨਹੀਂ, ਮੱਝ ਨਾਲ ਰਲਦਾ ਹੀ ਆ।
ਹਾਂਜੀ, ਠੀਕ ਆ।
ਕੱਲ ਦੀ ਸੂਈ ਜੇ, ਕੱਟੀ ਦਿੱਤੀ ਬੜੀ ਚੰਗੀ ਮੋਹਰਾ ਦੀ।
ਅੱਛਾ ਜੀ,
ਤੇ ਥਣ ਥੁਣ, ਹਾਂ, ਥਣ ਥੁਣ ਬਹੁਤਾ ਸਾਫ, ਇਹੋ ਹੀ ਇਹੋ
ਠੀਕ ਆ। ਆ ਵਾਕਿਆ ਵੀ ਇਹਦਾ ਵੀ ਅੰਦਰ ਹੀ ਆ।
ਇਹ
ਕੱਟੀ ਇਹਨੂੰ।
ਠੀਕ ਆ। ਲਓ ਜੀ, ਆ ਬਿਲਕੁਲ ਤਾਜ਼ਾ ਜਵਾਕ ਅਜੇ ਬੈਠਾ, ਫੀਮੇਲ ਕਾਫ।
ਅੰਦਰ ਬੰਨੋ ਇਹਨੂੰ ਵਿਚਾਰੇ ਨੂੰ।
ਤੇ ਇਹਦੇ ਕੋਲ ਬਾਈ ਕਿੰਨੀ ਕੁ ਚਵਾਈ ਕੀਤੀ ਅਜੇ?
ਹਾਂ, ਇਹਨੂੰ ਵੀ ਜੀ ਕੱਲ ਸ਼ਾਮੀ ਥੋੜੀ ਚੋਈ ਤੇ ਹੁਣ ਚੋਈ ਥੋੜੀ ਜੀ ਸਵੇਰੇ, ਕੋਈ 4 ਕਿਲੋ ਹੇਠ ਚੋਇਆ ਜੇ ਥੱਲੇ।
ਅੱਛਾ ਜੀ, ਡੰਗ ਦਾ।
ਹਾਂਜੀ, ਨਹੀਂ ਨਹੀਂ, ਦੋਵਾਂ ਡੰਗਾਂ ਦਾ ਤੇ ਕੋਈ ਕੱਟੀ ਨੂੰ ਪਿਆ ਲੈਣਾ।
ਡੰਗ ਦਾ ਦੋਵਾਂ ਡੰਗਾਂ।
ਠੀਕ ਆ, ਠੀਕ ਆ। ਲਓ ਜੀ, ਥਣ ਭਾਂਡਾ ਜਿਹੜਾ।
ਹਾਂਜੀ ਹਾਂਜੀ, ਜੇ 5-6 ਕਿਲੋ ਹੀ ਹੋਣਾ ਸੱਜਰ ਥੱਲੇ ਬੋਲਾ ਕਿੰਨਾ ਕੁ ਹੋਣਾ ਵਾ?
ਠੀਕ ਆ, ਠੀਕ ਆ ਜੀ।
6 ਕਿਲੋ ਹੋਣਾ।
ਲਓ ਬਾਈ ਜੀ, ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ। ਇਹਨੂੰ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਅਜੇ 7 ਕੁ ਲੀਟਰ ਦੇ ਆਸ-ਪਾਸ ਜਿਹੜਾ ਬੌਲਾ ਹੀ ਬਿਲਕੁਲ ਤਿਆਰ ਹੈ ਇਹਦੇ ਕੋਲ। ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਆ ਗਿਆ, ਬਾਕੀ ਕੱਦ ਵਜਨ ਤੇ ਬਾਕੀ ਸਾਂਭ ਲੂਗਾ ਕੋਈ ਭਰ, ਚਲੋ ਦੁੱਧ ਇਹ ਵੀ ਚੰਗਾ ਕੱਢੀ ਜਾਊਗੀ ਕਰਮ ਵਾਲੀ। ਇਹਦਾ ਵੀ ਬਿੰਦੀਆਂ ਲਾਈਏ, ਚੱਡਾ ਆ ਗਿਆ। ਤੇ ਜਵਾਕ ਜਿਹੜੇ ਇਸ ਨੰਬਰ ਵਾਈਜ਼ ਸਾਰਿਆਂ ਦੇ ਦਿਖਾ ਦਿੰਦੇ ਐਂਡ ਤੇ। ਲਓ ਜੀ, ਕਰੋ ਜੀ ਚੈੱਕ ਚੱਡਾ ਚੁੱਡਾ, ਐਨ ਅੱਖਾਂ ਵਾਲਾ ਤੇ ਕੱਲਾ ਕੱਲਾ ਥਣ ਲੱਗਾ ਪਿਆ ਵਾ। ਇਹਦਾ ਬਾਈ ਮੁੱਲ ਫਿਰ?
ਬੜੀ ਚੰਗੀ ਮੈਂਹ ਜੇ ਵੀਰ ਜੀ, ਇਹਦੇ ਚਲੋ ਤੇਜੀ ਤੂਜੀ ਹੁੰਦੀ 85 ਦੀ ਵੇਚ ਦੇਣੀ ਸੀ, ਹੁਣ ਨਾ 85 ਦੇ ਨਾ ਇਹਦਾ 80, 75,000 ਦੀ ਮੱਝ ਦੇ ਦਾਂਗੇ ਬਿਲਕੁਲ।
ਹਾਂਜੀ। ਅੱਛਾ ਜੀ,
ਕੱਟੀ ਮਗਰ ਮੋਹਰਾ ਦਿੱਤੀ ਜੇ ਤੇ ਚਵਾਈ ਇੱਕ ਨੰਬਰ ਨਿਕਲੀ ਜੇ, ਸੀਲ ਇੰਨੀ ਵਧੀਆ ਕਾਨੂੰ ਗੱਲਾਂ ਤੇ ਫ੍ਰੀ ਵਾਲਾ ਕੰਮ ਹੀ ਹੈ, ਤੋਕੜਾਂ ਦੇ ਭਾਅ ਮੁੱਲ ਹੀ ਜੇ।
75 ਦੀ। ਠੀਕ ਆ, ਠੀਕ ਆ। ਲਓ ਜੀ, 75,000 ਦੀ ਇਹ ਵੀ ਬਿਲਕੁਲ ਤਾਜ਼ੀ ਸੂਈ, ਨਾਰਮਲ ਰੇਟ ਹੈ ਤੋਂ ਪਰ ਚਲੋ ਰੱਬ ਦਾ ਨਾਂ ਹੀ ਆ।
ਸੂਆ ਪੀ ਕੇ 50,000 ਦੀ ਵੱਟ ਤੇ ਜਾਂ 45 ਦੀ ਫੇਰ
ਤੇ ਪਸ਼ੂ ਬਾਈ ਦੇ ਕੋਲ ਚੰਗੇ ਆ।
ਹੈ ਸੂਏ ਸਵਾਏ ਸਾਰੇ।
ਠੀਕ ਆ, ਠੀਕ ਆ ਜੀ।
ਤੇ ਸਾਰੇ ਸੂਏ ਸਵਾਏ ਆ।
ਬੱਚੇ ਦਿਖਾ ਲਓ, ਦਿਖਾਉਣੇ ਤੇ ਤੇ ਆ ਮੈਂ ਕਰੀ ਚਾਹੀਆਂ ਦਾ ਉਹਨਾਂ ਦਿਖਾ ਦਿਓ।
ਹਾਂਜੀ, ਬੱਚੇ ਆਜੋ ਦਿਖਾ ਦਈਏ। ਕੋਈ ਗੱਲ ਨਹੀਂ।
ਹੈ ਟਰੱਕ ਦਾ ਟਰੱਕ ਹੀ ਟਿਕਟਾਂ ਵਾਂਗੂ ਪਹਿਲੇ ਨੰਬਰ ਤੇ ਮੱਝ ਵਿਕਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪੰਡਾਂ ਪਾਈ ਫਿਰਦੀ ਹੈ ਥੱਲੇ ਕਰਮ ਵਾਲੀ। ਤੇ ਆਜੋ ਹੁਣ ਜਵਾਕ ਦਿਖਾਉਂਦੇ ਬਾਈ, ਆਜੋ ਦੱਸੀ ਜਾਇਓ।
ਦੱਸ ਦਿਓ ਜਵਾਕ ਇੱਥੇ।
ਹਾਂ, ਵੱਡੀ ਮੱਝ ਦਾ ਲਵਾ।
ਫੜ।
ਹਾਂਜੀ, ਹਾਂ, ਕੱਟੀ ਜੀ ਵੱਡੀ ਮੱਝ ਦੀ ਪਹਿਲੇ ਦੀ।
ਪਹਿਲੇ ਨੰਬਰ ਵਾਲੀ ਦੀ। ਠੀਕ ਜੀ।
ਆਹ ਜਿਹੜੀ ਉਹ ਦੂਜੀ ਪਹਿਲਾਂ ਝੋਟੀ, ਉਹਦਾ ਕੱਟਾ ਜੀ।
ਠੀਕ ਹੈ। ਲਓ ਜੀ, ਆਹ ਜਿਹੜੀ ਦੂਜੇ ਨੰਬਰ ਤੇ ਦਿਖਾਈ ਆਪਾਂ।
ਹਾਂ, ਦੂਜੇ ਨਹੀਂ,
ਨਹੀਂ, ਤੀਜੇ ਤੇ, ਤੀਜੇ ਤੇ।
ਨਹੀਂ, ਦੂਜੇ ਨੰਬਰ ਤੇ ਉਹ ਜਿਹੜੀ ਤੋਕੜੀ ਹਨਾ, ਇਹ ਤੀਜੇ ਨੰਬਰ ਤੇ ਆ ਗਿਆ ਜੀ ਫੀਮੇਲ ਮੇਲ ਕਾਫ। ਤੇ ਚੌਥੇ ਦਾ ਕਿਹੜਾ? ਉਹ ਕੱਟੀ ਦਿਖਾਤੀ ਆਪਾਂ ਨਾ।
ਵੱਡੀ ਮੱਝ ਦੀ, ਵੱਡੀ ਮੱਝ ਦੀ ਆ ਕੱਟੀ ਆ,
ਉਹ ਕੱਟੀ ਦਿਖਾ ਦੇ।
ਠੀਕ ਹੈ, ਠੀਕ ਹੈ ਜੀ।
ਉਹਦਾ ਕੱਟਾ ਵਾ ਝੋਟੀ ਦਾ।
ਤੀਜੇ ਨੰਬਰ ਤੇ ਝੋਟਾ ਆ ਗਿਆ।
ਝੋਟੀ ਪਹਿਲਾਂ
ਹਾਂ।
ਠੀਕ ਹੈ ਜੀ। ਚੌਥੇ ਨੰਬਰ ਜਿਹੜੀ ਦਿਖਾਈ ਉਹ ਬਾਹਰ ਆਪਾਂ ਫੀਮੇਲ ਕਾਫ ਦਿਖਾਤਾ ਸੀ।
ਉਹ ਕੱਟੀ, ਉਹ ਕੱਲ ਦੀ ਸੂਈ ਆ, ਕੱਟੀ ਹੈ ਜੀ।
ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।